ਸਿਕਿਉਰਿਟੀ ਸਰ ਕੀ ਹੋਏਗੀ?
ਸਰ, ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਹੈ, ਇਹਦਾ ਕੀ ਮੋਟਿਵ ਸੀਗਾ ਔਰ ਕਿੰਨਾ ਲੋਕਾਂ ਨੂੰ ਸ਼ਾਮਲ ਕੀਤਾ ਗਿਆ ਹੈ, ਕੀ ਅੱਗੇ ਪੁਲਿਸ ਦੀ ਯੋਜਨਾ?
ਸੀ, ਇਹਦੇ ਵਿੱਚ ਜਿੰਨੇ ਵੀ ਸਟੇਕ ਹੋਲਡਰ ਸੀਗੇ, ਜਿਹੜੇ ਵਿਲੇਜ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਡਿਸਟ੍ਰਿਕਟ ਕਪੂਰਥਲਾ ਦੇ ਵਿੱਚ, ਉਹ ਸਾਰੇ ਅਸੀਂ ਮੇਨ ਉਹਨਾਂ ਦੇ ਨੁਮਾਇੰਦੇ ਬੁਲਾ ਕੇ ਉਹਨਾਂ ਤੋਂ ਅਸੀਂ ਫੀਡਬੈਕ ਹਾਸਲ ਕੀਤੀ ਹੈ। ਨਾਲ ਅਸੀਂ ਸਾਰੇ ਆਪਣੇ ਡਿਸਟ੍ਰਿਕਟਸ ਦੇ, ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਸਾਹਿਬ ਨੇ ਆਪਦੀ ਟੀਮ ਦੇ ਜਿੰਨੇ ਵੀ ਜੀਓ ਸੀਗੇ ਜਾਂ ਐਸਐਚਓ ਸੀਗੇ, ਉਹਨਾਂ ਨੂੰ ਬੁਲਾਇਆ। ਉਹਨਾਂ ਨੂੰ ਵੀ ਸਾਰਿਆਂ ਨੂੰ ਬਰੀਫ ਕੀਤਾ ਗਿਆ। ਪੋਟੈਂਸੀ ਆਫ ਕ੍ਰਾਈਮ ਜਿਹੜਾ ਹੈਗਾ, ਲੰਮੇ ਸਮੇਂ ਤੋਂ ਜਿਹੜੀਆਂ ਲੰਬਿਤ ਇਨਵੈਸਟੀਗੇਸ਼ਨਸ ਆ, ਉਹਦੇ ਬਾਰੇ ਡਿਸਕਸ ਕੀਤਾ ਗਿਆ, ਉਹਦਾ ਹੱਲ ਦੱਸਿਆ ਗਿਆ, ਕਿੱਦਾਂ ਕਿੱਦਾਂ ਉਹਨਾਂ ਚੀਜ਼ਾਂ ਦੀ ਡਿਸਪੋਜ਼ਲ ਹੋਣੀ ਆ, ਉਹ ਸਾਰੀ ਚੀਜ਼ ਜਿਹੜੀ ਆ ਉਹ ਆਪਦੇ ਪੁਲਿਸ ਅਫਸਰਸ ਨੂੰ ਬਰੀਫ ਕੀਤਾ ਗਿਆ। ਫਿਰ VDCs ਦੇ ਨਾਲ ਮੀਟਿੰਗ ਕੀਤੀ ਗਈ। ਉਹਦੇ ਵਿੱਚ ਜਿਹੜੇ ਵੀ ਗਰਾਊਂਡ ਲੈਵਲ ਦੇ, ਪਿੰਡ ਲੈਵਲ ਦੇ ਵਿੱਚ ਨਸ਼ੇ ਨੂੰ ਲੈ ਕੇ ਜਿਹੜੀਆਂ ਵੀ ਦਿੱਕਤਾਂ, ਇਹਦੇ ਤੇ ਕਿੱਦਾਂ ਠੱਲ ਪਾਈ ਜਾ ਸਕਦੀ ਆ, ਨਵੀਂ ਜਨਰੇਸ਼ਨ ਜਾਂ ਜਿਹੜੇ ਸਾਡੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ ਆ, ਉਹਨਾਂ ਨੂੰ ਕਿੱਦਾਂ ਕੱਢਿਆ ਜਾ ਸਕਦਾ, ਉਹਦੀ ਕੀ ਸਟ੍ਰੈਟਜੀ ਹੋਣੀ ਚਾਹੀਦੀ ਆ, ਔਰ ਉਹਦੇ ਤੇ ਸਾਰੀ ਚੰਗੀ ਤਰ੍ਹਾਂ ਉਹਨੂੰ ਡੈਲੀਬਰੇਟ ਕੀਤਾ ਗਿਆ, ਡਿਸਕਸ ਕੀਤਾ ਗਿਆ। ਇਸੇ ਤਰ੍ਹਾਂ ਜਿਹੜੀ ਨਵੀਂ ਪਨੀਰੀ ਸਾਡੀ ਜਾਂ ਸਾਡੇ ਬੱਚੇ ਆ, ਸਾਡਾ ਯੂਥ ਆ, ਜਿਹੜਾ ਅਜੇ ਇਸ ਦਲਦਲ ਦੇ ਵਿੱਚ ਨਹੀਂ ਫਸਿਆ, ਉਹਨਾਂ ਨੂੰ ਕਿੱਦਾਂ ਐਜੂਕੇਟ ਕਰਕੇ, ਕਿੱਦਾਂ ਉਹਨਾਂ ਦੇ ਦਿਮਾਗ 'ਚ ਉਹਨਾਂ ਨੂੰ ਨੌਲੇਜ ਦੇ ਕੇ, ਐਜੂਕੇਟ ਕਰਕੇ ਵੀ ਉਹ ਇਸ ਕੰਮ ਦੇ ਵਿੱਚ ਨਾ ਪੈਣ, ਔਰ ਸਗੋਂ ਉਹਨਾਂ ਨੂੰ ਨਾਲ ਲੈ ਕੇ ਜਿਹੜਾ ਕੋਈ ਬੱਚੇ ਸਾਡੇ ਜਾਂ ਸਾਡਾ ਯੂਥ ਇਸ ਚੀਜ਼ 'ਚ ਫਸਿਆ, ਉਹਨਾਂ ਦੀ ਵੀ ਨਾਲ ਹੈਲਪ ਲੈ ਕੇ ਉਹਨਾਂ ਨੂੰ ਉਸ ਚੀਜ਼ ਤੋਂ ਬਾਹਰ ਕੱਢਣਾ ਇਸ ਦਲਦਲ 'ਚੋਂ, ਇਸ ਬਾਰੇ ਸਾਰਾ ਜਿਹੜਾ ਹੈਗਾ ਬੜਾ ਵਿਸਤਾਰਪੂਰਵਕ ਡਿਸਕਸ਼ਨ ਕੀਤੀ ਗਈ।
ਵੈਲਿਡ ਇਨਪੁਟਸ ਕੀ ਕੀ ਨਿਕਲੇ ਨੇ? ਜੇ ਦੇਖੀਏ ਤਾਂ ਇੱਕ ਬਹੁਤ ਕਾਮਨ ਇਨਪੁਟ ਨਿਕਲ ਕੇ ਆ ਰਿਹਾ ਸੀ ਕਿ ਮੈਡੀਕਲ ਨਸ਼ਾ, ਉਹਦੇ ਤੇ ਪੁਲਿਸ ਕਿਸ ਤਰ੍ਹਾਂ ਕੰਮ ਕਰੇਗੀ, ਕਿਉਂਕਿ ਚਿੱਟੇ ਤੋਂ ਜ਼ਿਆਦਾ ਉਹਦਾ ਦੱਸ ਰਹੇ ਨੇ ਕਿ ਪ੍ਰਸਾਰ ਹੋ ਰਿਹਾ।
ਮੈਡੀਕਲ ਸਟੋਰਸ ਦੇ ਉੱਤੇ ਕੁਛ ਚੀਜ਼ਾਂ ਦਾ ਆਇਆ ਵੀ ਉੱਥੋਂ ਨਸ਼ਾ ਜਿਹੜਾ ਵਿਕਦਾ। ਇਸ ਤੋਂ ਬਾਅਦ ਡਿਸਟ੍ਰਿਕਟ ਦੀ ਐਨਕੋਰਡ ਦੀ ਮੀਟਿੰਗ ਆ, ਜਿਹੜੀ ਡਿਪਟੀ ਕਮਿਸ਼ਨਰ ਤੇ ਉਹਨਾਂ ਦੇ ਸਾਰੇ ਸਿਵਲ ਪ੍ਰਸ਼ਾਸਨ, ਹੈਲਥ ਮਹਿਕਮੇ ਵਾਲੇ, ਐਗਰੀਕਲਚਰ ਵਾਲੇ, ਸਪੋਰਟਸ ਵਾਲੇ, ਫੋਰੈਸਟ ਵਾਲੇ, ਉਹ ਸਾਰੇ ਪਾਰਟਿਸਪੇਟ ਕਰਨਗੇ। ਉਹਨਾਂ ਦੇ ਨਾਲ ਵੀ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਔਰ ਮੈਡੀਕਲ ਜਿਹੜੇ ਸਟੋਰਸ ਆ, ਉੱਥੇ ਅਸੀਂ ਲਾਜ਼ਮੀ ਕਰਨ ਜਾ ਰਹੇ ਹਾਂ ਵੀ ਉਹਨਾਂ ਦੁਕਾਨਾਂ ਦੇ ਉੱਤੇ, ਸਟੋਰਾਂ ਦੇ ਉੱਤੇ ਦੋ ਕੈਮਰੇ CCTV ਬਾਹਰ ਲੱਗੇ ਹੋਣ, ਦੋ ਅੰਦਰ ਲੱਗੇ ਹੋਣ, ਔਰ ਉਹਦੇ ਵਾਸਤੇ ਅਸੀਂ ਇੱਕ ਜੁਆਇੰਟ ਜਿਹੜੀਆਂ ਹੈਗੀਆਂ ਚੈਕਿੰਗ ਟੀਮਸ ਜਿਹੜੀਆਂ ਕਨਸਟੀਟਿਊਟ ਕਰਾਵਾਂਗੇ ਡੀਸੀ ਸਾਹਿਬ ਤੋਂ, ਜਿਹਦੇ ਵਿੱਚ ਸਾਡੇ ਗਜ਼ਟਿਡ ਅਫਸਰ ਜਿਹੜੇ ਹੈਗੇ ਆ, ਗਜ਼ਟਿਡ ਰੈਂਕ ਦੇ ਅਫਸਰ, ਪੁਲਿਸ ਅਫਸਰ ਉਹਦੇ ਵਿੱਚ ਸ਼ਾਮਲ ਹੋਣਗੇ, ਜਿਹੜੇ ਇਹਨਾਂ ਮੈਡੀਕਲ ਸਟੋਰਾਂ ਦੀ ਜੋ ਹੈ ਆ ਸਰਪ੍ਰਾਈਜ਼ ਚੈਕਿੰਗ ਕਰਨਗੇ ਔਰ ਦੌਰਾਨੇ ਚੈਕਿੰਗ ਜਿਹੜੀ ਇਹਦੀ ਸੀਸੀਟੀਵੀ ਫੁਟੇਜ ਆ, ਉਹ ਇੱਕ ਮਹੀਨੇ ਦੀ ਘੱਟੋ ਘੱਟ ਉਹਦਾ ਬੈਕਅਪ ਆਊਗਾ, ਉਹਨੂੰ ਵੀ ਖੰਗਾਲਣਗੇ ਵੀ ਰੂਟੀਨ ਦੇ ਵਿੱਚ ਇਸ ਮੈਡੀਕਲ ਸਟੋਰ ਵਾਲੇ ਨੇ ਕਿਹੜੀਆਂ-ਕਿਹੜੀਆਂ ਚੀਜ਼ਾਂ ਵੇਚੀਆਂ, ਕਿਹੜਾ ਕਿਹੜਾ। ਜੇ ਉਹਦਾ ਕਿਤੇ ਕੈਮਰੇ ਦਾ ਫੋਕਸ ਇੱਧਰ ਉੱਧਰ ਹੋਇਆ ਤਾਂ ਉਹਦੀ ਕੁਐਸਚਨਿੰਗ ਵੀ ਕੀਤੀ ਜਾਊਗੀ ਔਰ ਜੇ ਲੱਗਾ ਵੀ ਉਹਨੇ ਕੋਈ ਇਹੋ ਜਿਹੀ ਅਟੈਂਪਟ ਕੀਤੀ ਹੈ ਜਾਂ ਡੈਲੀਬਰੇਟਲੀ ਇਹ ਸਾਰਾ ਕੁਝ ਕੀਤਾ, ਉਹਦੇ ਖਿਲਾਫ ਕੇਸ ਰਜਿਸਟਰ ਕੀਤਾ ਜਾਊ।
ਪਰਾਗਾ ਇੱਕ ਪਰਾਗਾ ਆ ਰਿਹਾ ਜੀ।
ਸਰ, ਇੱਕ VDC।